ਤੁਹਾਨੂੰ ਦੱਸ ਦਈਏ ਕਿ ਇੱਕ ਸ਼ੋਰੂਮ ਦੇ ਸ਼ੀਸ਼ੇ ਜਦੋਂ ਟੁੱਟਦੇ ਆ ਤਾਂ ਕਾਰਨ ਕੀ ਬਣਦਾ ਹੈ, ਕਿਉਂ ਸ਼ੀਸ਼ੇ ਜਿਹੜੇ ਆ ਉਹ ਟੁੱਟਦੇ ਆ ਔਰ ਲਗਾਤਾਰ ਉਹ ਸ਼ੋਰੂਮ ਵਾਲੇ ਪਰੇਸ਼ਾਨ ਹੋ ਗਏ ਆ ਕਿ ਸ਼ੀਸ਼ੇ ਟੁੱਟਦੇ ਆ। ਤਾਂ ਫਿਰ ਤੁਹਾਨੂੰ ਤਸਵੀਰਾਂ ਜਿਹੜੀਆਂ ਤੁਹਾਡੇ ਸਾਹਮਣੇ ਲਿਆਉਂਦੇ ਆ, ਤਾਂ ਅੰਮ੍ਰਿਤਸਰ ਦੀਆਂ ਤਸਵੀਰਾਂ ਨੇ। ਅੰਮ੍ਰਿਤਸਰ ਦੇ ਵਿੱਚ ਆਪਾਂ ਇਸ ਵੇਲੇ ਖੜੇ ਆ। ਤਾਂ ਹੁਣ ਤੁਹਾਨੂੰ ਕਾਰਨ ਦੱਸ ਦਈਏ ਕਿ ਇੱਕ ਗਲਾਸ ਜੇ ਟੁੱਟਦਾ, ਇੱਕ ਸ਼ੋਰੂਮ ਦਾ ਸ਼ੀਸ਼ਾ ਟੁੱਟਦਾ ਤੇ 20-25 ਹਜ਼ਾਰ ਰੁਪਏ ਦਾ ਨੁਕਸਾਨ ਹੋ ਜਾਂਦਾ। ਇੱਕ ਗੱਡੀ ਦਾ ਸ਼ੀਸ਼ਾ ਟੁੱਟਦਾ ਤਾਂ 5, 7, 10 ਹਜ਼ਾਰ ਦਾ ਨੁਕਸਾਨ ਹੋ ਜਾਂਦਾ। ਤਾਂ ਫਿਰ ਤੁਹਾਨੂੰ ਇਹ ਵੀ ਦੱਸ ਦਈਏ ਕਿ ਜਦੋਂ ਕਿਸੇ ਦਾ ਸ਼ੀਸ਼ਾ ਟੁੱਟਦਾ, ਕਿਸੇ ਦੀ ਅੱਖ ਦਾ ਸ਼ੀਸ਼ਾ ਟੁੱਟਦਾ, ਤਾਂ ਫਿਰ ਲੱਖਾਂ ਵਿੱਚ ਨੁਕਸਾਨ ਚਲਿਆ ਜਾਂਦਾ। ਤਾਂ ਫਿਰ ਮਹਿਕਮੇ ਨੂੰ ਦਰਖਾਸਤਾਂ ਦਿੱਤੀਆਂ ਜਾਂਦੀਆਂ, ਤਾਂ ਮਹਿਕਮਾ ਆ ਕੇ ਪੈਚ ਵਰਕ ਕਰਦਾ। ਪੈਚ ਵਰਕ ਵਿਖਾ ਦਈਏ ਤੁਹਾਨੂੰ ਕਿ ਆਹ ਪੈਚ ਵਰਕ ਕੀਤਾ, ਪੈਚ ਵਰਕ ਕੀਤਾ, ਪੈਚ ਵਰਕ ਫਿਰ ਬੈਠ ਗਿਆ, ਤਾਂ ਪੈਚ ਵਰਕ ਦੇ ਵਿੱਚ ਫਿਰ ਰੋੜੇ ਪਾਏ ਗਏ ਆ। ਤਾਂ ਹੁਣ ਤੁਸੀਂ ਇਹ ਤਸਵੀਰਾਂ ਵੇਖ ਸਕਦੇ ਹੋ ਕਿ ਇਹ ਸੰਬੰਧਿਤ ਮਹਿਕਮਾ, ਇਹ ਵੇਖ ਸਕਦੇ ਹੋ ਤੁਸੀਂ, ਨਗਰ ਕੌਂਸਲ ਦੀਆਂ ਇਹ ਹਦਾਇਤਾਂ ਨੇ ਕਿ ਜੋ ਅੰਮ੍ਰਿਤਸਰ ਹੈ ਉਸ ਨੂੰ ਬਿਲਕੁਲ ਮਜ਼ਬੂਤੀ ਨਾਲ ਕੰਮ ਕੀਤਾ ਜਾਵੇਗਾ। ਤਾਂ ਆਹ ਮਜ਼ਬੂਤੀ ਏ, ਤਾਂ ਖੱਡੇ ਪੈ ਗਏ ਨੇ, ਪੈਚ ਵਰਕ ਸਾਰਾ ਹੋਇਆ ਹੈ, ਲਗਭਗ 1-2 ਮਹੀਨੇ ਦੇ ਬਾਅਦ ਬੈਠ ਜਾਂਦਾ ਹੈ। ਤਾਂ ਇਸ ਦੇ ਉੱਤੇ ਫਿਰ ਪੱਥਰ ਪਾਏ ਜਾਂਦੇ ਆ, ਤਾਂ ਇਹਨਾਂ ਪੱਥਰਾਂ ਦੇ ਨਾਲ ਫਿਰ ਦੁਬਾਰਾ ਸ਼ੀਸ਼ੇ ਟੁੱਟ ਜਾਂਦੇ ਆ। ਤਾਂ ਇਹ ਕਾਰਪੋਰੇਸ਼ਨ ਦਾ ਕੰਮ ਹੈ। ਇਹ ਇਸ ਵੇਲੇ ਤੁਸੀਂ ਵੇਖ ਸਕਦੇ ਹੋ ਅੰਮ੍ਰਿਤਸਰ ਪ੍ਰਸ਼ਾਸਨ ਜਿਹੜਾ ਅੰਮ੍ਰਿਤਸਰ ਦਾ ਇਹ ਨਗਰ ਕੌਂਸਲ ਹੈ, ਤੁਸੀਂ ਵੇਖ ਸਕਦੇ ਹੋ ਕੀ ਕੰਮ ਕੀਤਾ ਹੈ। ਔਰ ਸੰਬੰਧਿਤ ਮਹਿਕਮੇ ਨੂੰ ਬੇਨਤੀ ਆ ਕਿ ਜੇ ਇਹ ਸੜਕ PWD ਚ ਆਉਂਦੀ ਆ, ਜੇ ਕਾਰਪੋਰੇਸ਼ਨ ਚ ਆਉਂਦੀ ਆ, ਜੇ ਮੰਡੀ ਬੋਰਡ ਚ ਆਉਂਦੀ ਆ, ਕਿਸੇ ਵੀ ਮਹਿਕਮੇ ਅਧੀਨ ਕੋਈ ਵੀ ਸੜਕ ਆਉਂਦੀ ਆ, ਤਾਂ ਫਿਰ ਉਸ ਨੂੰ ਬਿਲਕੁਲ ਵਧੀਆ ਤਰੀਕੇ ਨਾਲ ਪੈਚ ਵਰਕ ਕੀਤਾ ਜਾਵੇ। ਤਾਂ ਆਹ ਵੇਖ ਸਕਦੇ ਹੋ ਤੁਸੀਂ ਬਦਲਾਅ। ਤੇ ਹੁਣ ਤੁਹਾਨੂੰ ਇਹ ਵੀ ਵਿਖਾ ਦਈਏ ਕਿ ਕਿਹੜੇ ਸ਼ੀਸ਼ੇ ਟੁੱਟੇ ਆ ਔਰ ਕਿਹੜੇ ਟੁੱਟ ਰਹੇ ਆ। ਆਹ ਦੱਸ ਦਈਏ ਕਿ ਆਹ ਸ਼ੋਰੂਮ ਦਾ ਪਹਿਲਾ ਗਲਾਸ ਟੁੱਟਾ, ਇੱਕ ਦੂਸਰੀ ਸਾਈਡ ਟੁੱਟਾ। ਮੈਂ ਕੈਮਰਾਮੈਨ ਨੂੰ ਕਹਾਂਗਾ ਤਸਵੀਰਾਂ ਕਵਰ ਕੀਤੀਆਂ ਜਾਣ ਕਿ ਇਸ ਸ਼ੋਰੂਮ ਦੇ ਲਗਭਗ ਚਾਰ ਪੰਜ ਵਾਰੀ ਇਹ ਗਲਾਸ ਟੁੱਟ ਚੁੱਕੇ ਆ। ਤਾਂ ਹੁਣ ਅਗਲੀ ਗੱਲਬਾਤ ਤੁਹਾਨੂੰ ਤਸਵੀਰਾਂ ਵੀ ਵਿਖਾਉਂਦੇ ਆ। ਇੱਥੇ ਫਿਰ ਸੱਚਾਈ ਤੁਹਾਨੂੰ ਇਹ ਦੱਸ ਦਈਏ ਕਿ ਕਿੰਨੇ ਗਲਾਸ ਟੁੱਟਦੇ ਆ ਤੇ ਕਿੰਨਿਆਂ ਦੇ ਸਿਰ ਫੁੱਟਦੇ ਆ ਤੇ ਕਿੰਨਿਆਂ ਦੀਆਂ ਗੱਡੀਆਂ ਦੇ ਸ਼ੀਸ਼ੇ ਤੇ ਕਿੰਨੀਆਂ ਦੁਕਾਨਾਂ ਦੇ ਸ਼ੀਸ਼ੇ ਟੁੱਟਦੇ ਆ। ਉਹਦੇ ਬਾਰੇ ਗੱਲਬਾਤ ਜਿਹੜੀ ਆ ਭਰਾ ਨਾਲ ਸਾਂਝੀ ਕਰਦੇ ਆ ਕਿ ਕਿੰਨਾ ਨੁਕਸਾਨ ਤੁਹਾਡਾ ਐਵਰੀਡੇ ਹੁੰਦਾ ਹੈ। ਤਾਂ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਇਹ ਭਰਾ ਜੀ, ਕਿੰਨਾ ਕੁ ਨੁਕਸਾਨ ਹੁੰਦਾ ਤੁਹਾਡਾ ਮਹੀਨੇ ਦੇ ਵਿੱਚ?
ਭਾਜੀ, ਇਹ ਤੇ ਕੋਈ ਕਹਿ ਨਹੀਂ ਸਕਦੇ, ਨੁਕਸਾਨ ਤੇ ਬਹੁਤ ਹੁੰਦਾ, ਤੁਹਾਡੇ ਸਾਹਮਣੇ ਹੀ ਆ। ਸ਼ੀਸ਼ਾ ਤਿੰਨ ਚਾਰ ਵਾਰੀ ਤੇ ਇਹ ਪਵਾ ਲਿਆ ਜੇ ਤੇ
ਅੱਛਾ, ਮੇਨ ਸ਼ੀਸ਼ਾ ਤਿੰਨ ਚਾਰ ਵਾਰੀ ਪਵਾ ਲਿਆ?
ਮੇਨ ਹੀ ਸ਼ੀਸ਼ਾ ਪਵਾ ਲਿਆ ਤਿੰਨ ਚਾਰ ਵਾਰੀ ਤੇ ਦੋ ਤਿੰਨ ਵਾਰੀ ਗੱਡੀਆਂ ਦਾ ਟੁੱਟ ਗਿਆ ਭਾਜੀ, ਤੇ ਆਉਂਦੇ ਜਾਂਦੇ ਦਾ ਨੁਕਸਾਨ ਵੱਖਰਾ ਹੁੰਦਾ ਜੀ।
ਤੇ ਜਦੋਂ ਤੁਸੀਂ ਘਰੋਂ ਧੂਪ ਬੱਤੀ ਕਰਕੇ ਕਰਦੇ ਹੋ ਆ ਕੇ, ਘਰੋਂ ਆ ਕੇ ਇੱਥੇ ਪਹੁੰਚਦੇ ਹੋ, ਤਾਂ ਘਰ ਤੋਂ ਆ ਕੇ ਧੂਪ ਬੱਤੀ ਕਰਨ ਤੋਂ ਬਾਅਦ ਵਿੱਚ ਸ਼ੀਸ਼ਾ ਵੇਖਦੇ ਹੋ?
ਹਾਂਜੀ, ਹਾਂਜੀ, ਹੁਣ ਕੀ ਭਾਜੀ ਕਰੀਏ, ਹੁਣ ਮਨ ਉਦਾਸ ਹੋ ਜਾਂਦਾ, ਸੁਣਵਾਈ ਕੋਈ ਨਹੀਂ ਹੈਗੀ।
ਤਾਂ ਇਹ ਸ਼ੀਸ਼ੇ ਦੇ ਢੇਰ ਆ, ਗਲਾਸ ਦੇ ਢੇਰ ਦੱਸ ਦਈਏ ਕਿ ਕੁਝ ਗੱਡੀਆਂ ਦੇ ਪੀਸ, ਜੋ ਗੱਡੀਆਂ ਦੇ ਸ਼ੀਸ਼ੇ ਟੁੱਟਦੇ ਆ, ਤਾਂ ਕੁਝ ਇਹ ਸ਼ੋਰੂਮ ਦੇ ਸ਼ੀਸ਼ੇ, ਤਾਂ ਇਹ ਢੇਰ ਲੱਗੇ ਨੇ, ਤਾਂ ਇਹਨਾਂ ਵਿਚਾਰਿਆਂ ਨੇ ਇਕੱਠੇ ਕਰਕੇ ਰੱਖੇ ਆ ਔਰ ਸੰਬੰਧਿਤ ਮਹਿਕਮੇ ਨੂੰ ਫੋਟੋਆਂ ਵੀ ਦੱਸਦੇ ਆ, ਤਾਂ ਇਹਦੇ ਬਾਰੇ ਵੀ ਚਾਨਣਾ ਪਾਉਂਦੇ ਆ, ਤਾਂ ਫਿਰ ਵੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਤੇ ਤੁਸੀਂ ਕੋਈ ਲਿਖਤੀ ਐਪਲੀਕੇਸ਼ਨਾਂ ਦਿੰਦੇ ਹੋ ਨਗਰ ਕੌਂਸਲ ਨੂੰ?
ਹਾਂਜੀ ਹਾਂਜੀ, ਦਿੱਤੀਆਂ ਸਰ, ਲਿਖਤੀ ਵੀ ਦਿੱਤੀ।
ਕੋਈ ਸੁਣਵਾਈ ਨਹੀਂ?
ਕੋਈ ਨਹੀਂ ਹੋਈ ਜੀ। ਆ ਸੜਕ ਹੁਣ ਜੇ ਪਾਈ ਆ।
ਪੈਚ ਵਰਕ ਤੇ ਇਹਨਾਂ ਨੇ ਹੁਣ ਪਾਇਆ, ਕਦੋਂ ਕਿ ਜੇ ਪਾਇਆ ਸੀ ਪੈਚ ਵਰਕ ਭਲਾ?
ਇਹ ਹੁਣ ਜੇ ਪਾਇਆ ਸਰ, ਥੋੜਾ ਚਿਰ ਹੀ ਹੋਇਆ।
ਅੱਛਾ, ਕੋਈ ਮਹੀਨਾ 2 ਮਹੀਨੇ।
ਹਾਂਜੀ, ਵੱਟੇ ਪਾ ਕੇ ਉੱਤੇ ਫੇਰ।
ਫਿਰ ਜਦੋਂ ਪੈਚ ਵਰਕ ਕਰ ਦਿੱਤਾ ਤੇ ਫਿਰ ਉਹ ਬੈਠ ਗਿਆ?
ਹਾਂਜੀ ਹਾਂਜੀ, ਬਿਲਕੁਲ ਬੈਠ ਗਿਆ ਸਰ। ਇਹ ਪਹਿਲਾਂ ਸੜਕ ਪਾ ਲੈਂਦੇ ਆ, ਫੇਰ ਇਹਨਾਂ ਨੂੰ ਯਾਦ ਆ ਜਾਂਦਾ ਵੀ ਥੱਲੇ ਪਾਈਪਾਂ ਰਹਿ ਗਈਆਂ, ਉਹ ਦੁਬਾਰਾ ਪਾਉਣੀ ਆ ਆਪਾਂ, ਫੇਰ ਪੁੱਟ ਦਿੰਦੇ।
ਅੱਛਾ, ਫਿਰ ਦੁਬਾਰਾ ਪੁੱਟ ਕੇ ਉਹ ਕਹਿੰਦੇ ਆ ਕਿ ਕੰਮ ਮੁਕਾਓ, ਅਸੀਂ ਪੱਟਣਾ ਹੈ, ਜਿਵੇਂ ਮੁੱਖ ਮੰਤਰੀ ਸਾਹਿਬ ਕਹਿੰਦੇ ਆ, ਤਾਂ ਫਿਰ ਦੁਬਾਰਾ ਹੁਣ ਵੱਟੇ ਪਾ ਦਿੱਤੇ ਉੱਤੇ?
ਹਾਂਜੀ, ਵੱਟੇ ਪਾ ਦਿੱਤੇ ਸਰ।
ਔਰ ਤਸਵੀਰਾਂ ਤੁਹਾਨੂੰ ਪਹਿਲਾਂ ਵੀ ਅਸੀਂ ਵਿਖਾ ਦਿੱਤੀਆਂ, ਤਾਂ ਹੁਣ ਤੁਸੀਂ ਕਲੀਅਰ ਵੀ ਕਰ ਲੈਣਾ ਕਿ ਤੁਹਾਡੇ ਸਾਹਮਣੇ ਵੀ ਆ ਕੇ ਵੇਖ ਸਕਦੇ ਹੋ ਔਰ ਨਗਰ ਕੌਂਸਲ ਕੀ ਕੰਮ ਕਰ ਰਿਹਾ। ਤਾਂ ਤਨਖਾਹਾਂ ਸਾਨੂੰ ਪੂਰੀਆਂ ਮਿਲਦੀਆਂ, ਪਰ ਅਸੀਂ ਕੰਮ ਅਧੂਰੇ ਕਰਦੇ ਹਾਂ। ਤਾਂ ਹਰ ਸੰਬੰਧਿਤ ਮਹਿਕਮੇ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਕੋਈ ਵੀ ਸੜਕਾਂ ਵਿੱਚ ਜੇ ਕੋਈ PWD ਦੀ ਆ ਜਾਂ ਮੰਡੀ ਬੋਰਡ ਦੀ ਆ ਤਾਂ ਜਾਂ ਫਿਰ ਕਾਰਪੋਰੇਸ਼ਨ ਦੀਆਂ, ਤਾਂ ਇਹਨਾਂ ਸੜਕਾਂ ਵੱਲ ਧਿਆਨ ਦੇਣਾ ਚਾਹੀਦਾ ਕਿ ਪਾਉਣ ਤੋਂ ਪਹਿਲਾਂ ਅਸੀਂ ਪਹਿਲੇ ਮਜ਼ਬੂਤੀ ਵੇਖ ਲਈਏ ਕਿ ਇੱਥੇ ਜੋ ਕੰਕਰੀਟ ਹੈ, ਪ੍ਰੀਮਿਕਸ ਹੈ, ਉਹ ਪਾਉਣਾ ਜਾਂ ਨਹੀਂ ਪਾਉਣਾ। ਤਾਂ ਇਹਨਾਂ ਨੇ ਪਾ ਦਿੱਤਾ ਤੇ ਉਹ ਬੈਠ ਗਿਆ, ਤਾਂ ਫਿਰ ਦੁਬਾਰਾ ਵੱਟੇ ਪਾ ਗਏ ਆ ਤੇ ਨੁਕਸਾਨ ਫਿਰ ਦੁਬਾਰਾ ਸ਼ੁਰੂ ਆ। ਪਹਿਲੀਆਂ ਐਪਲੀਕੇਸ਼ਨਾਂ ਦਾ ਕੋਈ ਮੁੱਲ ਨਹੀਂ ਪਿਆ, ਸਗੋਂ ਸਰਕਾਰ ਦੇ ਪੈਸੇ ਦੀ ਖੱਜਲ ਖੁਆਰੀ ਹੋਈ ਆ। ਤਾਂ ਨਵੀਆਂ ਐਪਲੀਕੇਸ਼ਨਾਂ ਫੇਰ ਦਿੱਤੀਆਂ ਹੋਈਆਂ ਨੇ, ਲੇਕਿਨ ਅਜੇ ਤੱਕ ਇਹਨਾਂ ਦੇ ਨੁਕਸਾਨ ਜਿਹੜੇ ਆ ਉਹ ਨਹੀਂ ਰੁਕ ਰਹੇ। ਔਰ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਇਹੀ ਦੱਸ ਦਈਏ ਕਿ ਅਸੀਂ ਖੰਡੇ ਵਾਲੇ ਚੌਂਕ ਅੰਮ੍ਰਿਤਸਰ ਦੇ ਵਿੱਚ ਖੜੇ ਆ ਔਰ ਅੰਮ੍ਰਿਤਸਰ ਦਾ ਇਹ ਖੰਡੇ ਵਾਲਾ ਚੌਂਕ ਹੈ ਔਰ ਇਹ ਮਜੀਠਾ ਰੋਡ ਦੀ ਸੜਕ ਹੈ ਔਰ ਇਸ ਦੇ ਉੱਤੇ ਲੋਕਾਂ ਦਾ ਭਾਰੀ ਨੁਕਸਾਨ ਲਗਾਤਾਰ ਹੋ ਰਿਹਾ। ਔਰ ਜੇ ਗੱਲ ਕਰਦੇ ਆ ਤਾਂ ਬਹੁਤ ਸਾਰੇ ਰਾਹਗੀਰਾਂ ਦੇ ਸੱਟਾਂ ਲੱਗਦੀਆਂ, ਤਾਂ ਗੱਡੀਆਂ ਦੇ ਵੀ ਨੁਕਸਾਨ ਹੁੰਦੇ ਆ, ਤਾਂ ਸ਼ੋਰੂਮਾਂ ਦੇ ਵੀ ਨੁਕਸਾਨ ਹੁੰਦੇ ਆ। ਤੇ ਕਦੋਂ ਤੱਕ ਇਹ ਨਗਰ ਕੌਂਸਲ ਇਸ ਚੀਜ਼ ਨੂੰ ਬਿਲਕੁਲ ਬੜੇ ਤਰੀਕੇ ਨਾਲ ਲਏਗਾ ਕਿ ਅਸੀਂ ਕੰਮ ਕਰਨਾ ਹੈ, ਜਿਵੇਂ ਤਨਖਾਹ ਸਾਨੂੰ ਸਾਫ਼ ਮਿਲਦੀ ਆ ਤਾਂ ਹੁਣ ਅਸੀਂ ਇਹ ਕੰਮ ਵੀ ਸਾਫ਼ ਕਰਨਾ ਹੈ। ਤਾਂ ਕਦੋਂ ਸੁਧਰੇਂਗੇ ਅੰਮ੍ਰਿਤਸਰ ਦੇ ਨਗਰ ਕੌਂਸਲ ਵਾਲੇ, ਤਾਂ ਕਦੋਂ ਇਹ ਕਾਰਵਾਈ ਬਿਲਕੁਲ ਸਹੀ ਤਰੀਕੇ ਨਾਲ ਕਰਨਗੇ, ਤਾਂ ਕਦੋਂ ਲੋਕਾਂ ਦੇ ਨੁਕਸਾਨ ਹਟਣਗੇ? ਇਸ ਬਾਰੇ ਤੁਸੀਂ ਕਮੈਂਟ ਜਿਹੜੇ ਆ ਉਹ ਵਧੀਆ ਤੋਂ ਵਧੀਆ ਕਰੋ ਔਰ ਵੀਡੀਓ ਸ਼ੇਅਰ ਕਰ ਦਿਓ ਮੇਰੇ ਸਹਿਯੋਗੀ ਦੇ ਨਾਲ। ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।